S D number one news T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ P S D number one news T V।
ਜੀ ਆਪਣਾ।
ਮੇਰਾ ਨਾਮ ਨਵਦੀਪ ਕੁਮਾਰ ਸਿੱਪੀ, ਮੈਨੂੰ ਪਿਆਰ ਨਾਲ ਸਿੱਪੀ ਆਜ਼ਾਦ ਵੀ ਕਹਿੰਦੇ ਨੇ। ਮੈਂ ਇੱਕ ਆਮ ਜਿਹਾ ਬੰਦਾ ਜਿਸ ਨੂੰ ਜਦੋਂ ਵਾਰਡਬੰਦੀ ਚੇਂਜ ਹੁੰਦੀ ਹੈ, ਉਸ ਦੇ ਨਾਲ ਡਾਕ ਦੀਆਂ ਬਹੁਤ ਜ਼ਿਆਦਾ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ। ਇਹ ਕੁਛ ਆਮ ਜਿਹੜੀਆਂ ਪਾਰਟੀਆਂ ਨੇ, ਵੱਡੀਆਂ ਪਾਰਟੀਆਂ, ਆਪਦੇ ਕੈਂਡੀਡੇਟਾਂ ਨੂੰ ਜਿਤਾਉਣ ਵਾਸਤੇ ਵਾਰਡਬੰਦੀਆਂ ਆਪਦੇ ਹਿਸਾਬ ਨਾਲ ਬਦਲ ਲੈਂਦੀਆਂ ਨੇ ਅਤੇ ਉਹਨੂੰ ਆਮ ਪਬਲਿਕ ਦਾ ਖਿਆਲ ਥੋੜ੍ਹਾ ਜਿਹਾ ਘੱਟ ਕਰਦੀਆਂ ਨੇ।
ਤੇ ਇਹਦੇ 'ਚ ਜਿਹੜੀ ਵਾਰਡਬੰਦੀ ਹੁੰਦੀ ਹੈ, ਇਹਦੇ 'ਚ ਕਿੰਨੇ ਕੁ ਸਮੱਸਿਆ ਹੁੰਦੀਆਂ ਨੇ ਜਦੋਂ ਐਡਰੈਸ ਵਾਰਡ ਚੇਂਜ ਹੋ ਜਾਂਦਾ?
ਇਸ 'ਚ ਜਦੋਂ ਵਾਰਡ ਚੇਂਜ ਹੋ ਜਾਂਦਾ ਹੈ, ਨੋਰਮਲ ਜਿਹੀ ਗੱਲ ਹੈ, ਡਾਕ ਆਪਾਂ ਨੂੰ ਡਾਕੀਆ ਦੇਣ ਆਉਂਦਾ ਅਤੇ ਉਸ ਵਿੱਚ ਡਾਕੀਆ ਜਦੋਂ ਡਾਕ ਦੇਣ ਆਉਂਦਾ, ਉਸਦਾ ਵਾਰਡ ਨੰਬਰ ਛੇ ਲਿਖਿਆ ਹੁੰਦਾ, ਵਾਰਡ ਨੰਬਰ ਬਦਲ ਕੇ ਛੇ ਵਾਲੀ ਜਗ੍ਹਾ 'ਤੇ ਅੱਠ ਬਣ ਜਾਂਦਾ, ਅੱਠ ਵਾਲੀ ਜਗ੍ਹਾ ਦਸ ਬਣ ਜਾਂਦਾ, ਕੋਈ ਦਸ ਵਾਲਾ ਪੰਦਰਾਂ ਬਣ ਜਾਂਦਾ। ਉਸ ਨੂੰ ਉੱਥੇ ਪ੍ਰੋਪਰ ਵਾਰਡ ਨਹੀਂ ਮਿਲਦਾ ਹੈਗਾ, ਬੰਦਾ ਨਹੀਂ ਮਿਲਦਾ ਹੈਗਾ। ਉਸਦੇ ਕਈ ਵਾਰ ਨੌਕਰੀ ਦੇ ਕਾਗਜ਼ ਆਉਂਦੇ ਨੇ, ਕਈ ਵਾਰ ਬੱਚਿਆਂ ਦੇ ਫਲੈਟ ਦੇ ਕਾਗਜ਼ ਆਉਂਦੇ ਨੇ, ਬਹੁਤ ਜਾਣੀ ਕਿ ਜ਼ਿੰਦਗੀ 'ਚ ਕਈ ਕਈ ਇਹੋ ਜਿਹੇ ਕਾਗਜ਼ ਆਉਂਦੇ ਨੇ, ਇੱਕ ਵਾਰ ਮੌਕਾ ਮਿਲਦਾ ਉਹ ਖੁੰਝ ਜਾਂਦਾ, ਜਿਸ ਨਾਲ ਬਹੁਤ ਜ਼ਿਆਦਾ ਸਮੱਸਿਆਵਾਂ ਪੈਦਾ ਹੁੰਦੀਆਂ ਨੇ।
ਜਿਸ ਤਰ੍ਹਾਂ ਹੁਣ ਚੋਣਾਂ ਨੇ, ਉਹਦੇ 'ਚ ਵਾਰਡਬੰਦੀ ਹੋਈ ਆ, ਉਹਦੇ 'ਚ ਵੀ ਹੁਣ ਵੀ ਹੋਈ ਆ ਵਾਰਡਬੰਦੀ ਦੀ ਚੇਂਜਿੰਗ ਪਾਤਰਾਂ ਦੀ?
ਹਾਂ, ਮੈਨੂੰ ਜਿੱਥੇ ਤੱਕ ਪਤਾ ਲੱਗ ਰਿਹਾ, ਮੇਰਾ ਜਿਹੜਾ ਵਾਰਡ ਪਹਿਲਾਂ ਗਿਆਰਾਂ ਸੀ, ਹੁਣ ਉਹਨੂੰ ਬਦਲ ਕੇ ਤੇਰ੍ਹਾਂ ਕਰ ਦਿੱਤਾ ਗਿਆ ਅਤੇ ਵਾਰਡ ਦਾ ਨਕਸ਼ਾ ਹੀ ਬਹੁਤ ਜ਼ਿਆਦਾ ਬਦਲ ਦਿੱਤਾ ਗਿਆ।
ਤੇ ਪਹਿਲਾਂ ਕਿੰਨੇ ਵਾਰਡ ਸੀ ਤੇ ਹੁਣ ਕਿੰਨੇ ਵਾਰਡ ਨੇ ਪਾਤਰਾਂ ਬਣਾਏ ਗਏ ਨੇ?
ਇਹਨਾਂ ਬਾਰੇ ਮੈਨੂੰ ਨਹੀਂ ਪਤਾ ਹੈਗਾ, ਜਿੰਨਾ ਕੁ ਮੈਨੂੰ ਪਤਾ ਲੱਗਿਆ ਵਾਰਡ ਜ਼ਿਆਦਾ ਹੀ ਡਿਸਟਰਬ ਕਰ ਦਿੱਤਾ ਗਿਆ।
ਇਹ ਕਿਉਂ ਕੀਤੇ ਜਾਂਦੇ ਨੇ, ਇਹਦੇ ਬਾਰੇ ਤੁਸੀਂ ਕੁਝ ਕਹੋਗੇ?
ਮੈਂ ਜਿੰਨੀ ਕੁ ਆਮ ਪਬਲਿਕ ਦੀ ਰਾਏ ਹੈ, ਉਹ ਰਾਏ ਕਹਿੰਦੀ ਹੈ ਵੀ ਜਿਸ ਵਾਰਡ 'ਚੋਂ ਉਹਨੂੰ ਵੋਟਾਂ ਨਹੀਂ ਮਿਲਦੀਆਂ ਜਾਂ ਗਲੀ 'ਚੋਂ ਨਹੀਂ ਮਿਲਦੀਆਂ, ਉਹ ਆਪਦੇ ਹਿਸਾਬ ਨਾਲ ਕੱਟ ਵੱਢ ਕਰਾ ਦਿੰਦਾ ਵੀ ਮੈਂ ਸ਼ਾਇਦ ਇੱਥੋਂ ਨਹੀਂ ਜਿੱਤਦਾ ਜਾਂ ਜਾਣੀ ਕਿ ਸੱਠ ਪਰਸੈਂਟ ਮੇਰੀ ਇਸ ਇਸ ਗਲੀ 'ਚ ਵੋਟਾਂ ਚਾਲੀ ਨੇ, ਉਹ ਕ ਆਪਦੇ ਹਿਸਾਬ ਨਾਲ ਕੱਟ ਵੱਧ ਕਰਾ ਦਿੰਦਾ।
ਤੇ ਹੁਣ ਤੁਸੀਂ ਹੁਣ ਇਸ ਨੂੰ ਪੂਰੀ ਜ਼ੋਰ ਤੋਂ ਅਪੀਲ ਕਰੋਗੇ ਵੀ ਜੇ ਅੱਗੇ ਤੋਂ ਵਾਰਡਬੰਦੀ ਹੋਵੇ ਨਾ ਹੋਵੇ, ਵੀ ਚੇਂਜਿੰਗ ਨਾ ਹੋਵੇ ਐਡਰੈਸ ਵਾਰਡ ਵਾਰਡ?
ਮੈਂ ਮੈਂ ਸਿਰਫ ਇੱਕ ਆਮ ਨਾਗਰਿਕ ਹੋਣ ਦੇ ਬਾਵਜੂਦ ਇਹੀ ਅਪੀਲ ਕਰ ਸਕਦਾ, ਜਿੰਨੇ ਵੀ ਅਫਸਰ ਨੇ, ਜਿੰਨੇ ਕੁ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਨਾ ਚਾਹਾਂਗਾ ਵੀ ਤੁਸੀਂ ਜਿੱਤੋ ਹਾਰੋ, ਸਾਡੇ ਪਲੀਜ਼ ਕਿਰਪਾ ਕਰਕੇ ਸਾਡੇ ਵਾਰਡਬੰਦੀ ਚੇਂਜ ਨਾ ਕਰੋ। ਜੇ ਤੁਹਾਡੇ ਠੀਕ ਆ, ਤੁਹਾਨੂੰ ਅਗਲੀਆਂ ਕਲੋਨੀਆਂ ਜਾਂ ਅਸੀਂ ਜੋੜਨਾ ਚਾਹੁੰਦੇ, ਜਿਹੜਾ ਉਹਦੇ ਨਾਲ ਵਾਰਡ ਲੱਗਦਾ ਉਹਦੇ ਨਾਲ ਜੋੜ ਦਿਓ, ਸਾਨੂੰ ਕੋਈ ਸਮੱਸਿਆ ਨਹੀਂ। ਵਾਰਡ ਬਣਾਉਣਾ ਤੁਸੀਂ ਹੋਰ ਨਵਾਂ ਬਣਾ ਦਿਓ। ਵਿਚਾਲੜੇ ਹੁਣ ਸ਼ਹਿਰ ਦੇ ਵਿੱਚ ਜੋ ਵਾਰਡ ਬਣਿਆ ਹੋਇਆ, ਉਸ 'ਚ ਕੋਈ ਹੋਰ ਦਿੱਕਤ ਆਈ ਨਹੀਂ। ਬਾਹਰੋਂ ਜੇ ਕਲੋਨੀਆਂ ਜੋੜਨੀਆਂ ਤੁਸੀਂ, ਬਾਹਰ ਵਾਲੇ ਜਿਹੜਾ ਉਹਦੇ ਨਾਲ ਲੱਗਦਾ, ਜੇ ਪੰਦਰਾਂ ਲੱਗਦਾ ਪੰਦਰਾਂ ਦੇ ਨਾਲ ਨਾਲ ਹੀ ਜੋੜ ਦਿਓ। ਹੁਣ ਜੋ ਕਲੋਨੀ ਬਣ ਗਈ, ਜੋ ਵਾਰਡ ਬਣ ਗਿਆ, ਉਸ 'ਚ ਕਿਹੜੇ ਨਵੇਂ ਕੋਈ।
Subscribe to my channel. And also press